ਮੈਂ ਨਿੱਕਾ ਜ਼ੈਲਦਾਰ ਮੂਵੀ ਕੀਤੀ ਸੀ। ਸੋ ਜਸਟ ਆਡੀਸ਼ਨ ਲਈ ਗਏ ਆ, ਤਾਂ ਮੈਨੂੰ ਅੱਜ ਵੀ ਯਾਦ ਆ, ਮੈਨੂੰ ਜਦੋਂ ਪਹਿਲੀ ਕਾਲ ਆਈ ਆ, ਮੈਂ ਐਮਫਿਲ ਫਸਟ ਈਅਰ 'ਚ ਸੀਗੀ ਹੋਸਟਲ 'ਚ, ਤੇ ਮੈਨੂੰ ਜਦੋਂ ਕਾਲ ਆਈ ਹੈ ਕਿ ਇੱਦਾਂ ਕਰਕੇ ਤੁਹਾਡਾ ਕਰੈਕਟਰ, ਐਂਡ ਮੈਨੂੰ ਨਹੀਂ ਪਤਾ ਸੀ ਕਿ how things work ਹੈ ਨਾ ਇਨ ਪੰਜਾਬੀ ਇੰਡਸਟਰੀ। ਸੋ ਮੈਨੂੰ ਕਿਹਾ ਗਿਆ ਕਿ ਐਮੀ ਵਿਰਕ ਤੇ ਸੋਨਮ ਬਾਜਵਾ ਦੀ ਮੂਵੀ ਹੈ ਐਂਡ ਸੋਨਮ ਬਾਜਵਾ ਦੀ ਛੋਟੀ ਸਿਸਟਰ ਦਾ ਤੁਹਾਡਾ ਕਰੈਕਟਰ ਹੈ। ਸੋ ਮੈਂ ਕਿਹਾ ਠੀਕ ਹੈ, ਓਕੇ। ਬਟ ਉਹ ਚੀਜ਼ ਨੂੰ ਮੈਂ ਸੁਣ ਤਾਂ ਲਿਆ ਉਹਨਾਂ ਨੂੰ, ਹਾਂ ਹਾਂ, ਹਾਂਜੀ ਹਾਂਜੀ। ਕਾਲ ਕੱਟ ਕਰਨ ਤੋਂ ਬਾਅਦ ਮੈਨੂੰ ਪਤਾ ਮੈਨੂੰ ਕਿੰਨਾ ਟਾਈਮ ਲੱਗਿਆ ਉਸ ਚੀਜ਼ ਨੂੰ ਪ੍ਰੋਸੈਸ ਕਰਨ ਲਈ। ਐਂਡ ਉਹ ਲਾਈਕ ਬਹੁਤ ਸੋਹਣਾ ਐਕਸਪੀਰੀਅੰਸ ਸੀ ਜਦੋਂ ਤੁਸੀਂ ਸੈੱਟ 'ਤੇ ਜਾਂਦੇ ਹੋ, ਕਿਉਂਕਿ I love being in a front of camera, I love camera. <laughs> So ਮੈਂ ਹਮੇਸ਼ਾ ਖੁਸ਼ ਹੋ ਜਾਂਦੀ ਹਾਂ ਜਦੋਂ ਵੀ ਮੇਰੇ ਸਾਹਮਣੇ ਕੈਮਰਾ ਆਉਂਦਾ। ਸੋ ਮਜ਼ਾ ਆਉਂਦਾ ਹੈ। ਉਹ ਦੇਖਿਓ, ਉਧਰ ਕੈਮਰਾ ਉਧਰ ਘੁਮਾ ਨਹੀਂ ਸਕਦੇ, ਉਹ ਸਾਰੇ ਮੇਰੇ ਫਰੈਂਡਸ ਉਧਰੋਂ ਮੈਨੂੰ ਟੀਜ਼ ਕਰ ਰਹੇ ਨੇ।
ਜਦੋਂ ਪਹਿਲਾ ਪ੍ਰੋਜੈਕਟ ਕੀਤਾ, ਸੋ ਮਤਲਬ ਉਹ ਕਰੈਕਟਰ ਮੈਨੂੰ ਲੱਗਦਾ ਹੁਣ ਤੱਕ ਵੀ ਸਾਰਿਆਂ ਨੂੰ ਉਹੀ ਪਸੰਦ ਆਇਆ ਜਿੰਨੇ ਪ੍ਰੋਜੈਕਟਸ ਤੁਸੀਂ ਕੀਤੇ ਨੇ, ਕਿਉਂਕਿ ਯਾਰ ਜਿਹਦੀ ਕਸੂਤੀ ਡਿਗਰੀ ਹਾਲੇ ਵੀ ਬਹੁਤ ਜ਼ਿਆਦਾ ਲੋਕੀ ਪਸੰਦ ਕਰਦੇ।
ਜੀ, ਉਹ ਤਾਂ ਇਹ ਸੀਗਾ ਕਿ ਮੈਨੂੰ ਖੁਦ ਵੀ ਯਕੀਨ ਨਹੀਂ ਸੀਗਾ ਕਿ ਮੇਰਾ ਕਰੈਕਟਰ ਦਾ ਨਿਚੋੜ, ਕਿਉਂਕਿ ਅਸੀਂ ਉਹੀ ਹੈ ਕਿ ਸਾਨੂੰ ਕਾਲ ਟਾਈਮ ਦਿੱਤਾ ਗਿਆ, ਇੱਕ ਵਾਰੀ ਸਟੋਰੀ ਡਿਸਕ੍ਰਾਈਬ ਕਰਤੀ ਤੇ ਅਸੀਂ ਜਾ ਕੇ ਡਾਇਲੋਗ ਬੋਲਣੇ ਆ, ਠੀਕ ਹੈ। ਬਟ ਜਦੋਂ ਪ੍ਰੋਪਰ ਸਟੋਰੀ ਬਣੀ ਐਂਡ ਨਿਚੋੜ ਉਹ ਨਿਕਲਿਆ ਤਾਂ ਮੈਂ ਵੀ ਹੈਰਾਨ ਸੀ ਕਿ ਯਾਰ ਆ ਮੈਂ ਇਹ ਮੈਂ ਕੀਤਾ।
ਜਦੋਂ ਮੈਂ ਹੁਣ ਪਰਸਨਲੀ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ ਨਾ, ਮੈਂ ਤੁਹਾਨੂੰ ਜਦੋਂ ਟੀਵੀ ਤੇ ਦੇਖਿਆ ਇੰਟਰਵਿਊਜ਼ ਕਰਦੇ, ਤਾਂ ਤੁਸੀਂ ਉਹੀ ਚੁਲਬੁਲਾ ਅੰਦਾਜ਼, ਉਹੀ ਐਕਸਪ੍ਰੈਸ਼ਨ, ਸੋ ਹੁਣ ਵੀ ਉਹੀ ਸੇਮ ਚੀਜ਼ ਹੈ।
ਇਹ ਚੀਜ਼ ਹਮੇਸ਼ਾ ਮੇਰੇ ਅੰਦਰ ਰਹੂਗੀ। ਪਹਿਲਾਂ ਮੈਂ ਨਿਊਜ਼ ਐਂਕਰ ਸੀ ਆਰਟਿਸਟ ਬਣਨ ਤੋਂ ਪਹਿਲਾਂ, ਨਹੀਂ ਕੰਮ, ਹਾਂ ਆਰਟਿਸਟ ਪ੍ਰੋਜੈਕਟਸ ਕਈ ਕਰਨ ਤੋਂ ਪਹਿਲਾਂ, ਜਿਵੇਂ ਮੈਂ ਜਰਨਲਿਜ਼ਮ ਕੀਤੀ ਸਟੱਡੀ 'ਚ, ਮੈਂ ਨਿਊਜ਼ ਐਂਕਰ ਬਣੀ, ਤਾਂ ਮੇਰੇ ਨਾਲ ਦੇ ਜਿੰਨੇ ਵੀ ਮੇਰੇ ਫਰੈਂਡ ਸੀ ਉਹਨਾਂ ਨੂੰ ਐਂ ਲੱਗਦਾ ਸੀ ਯਾਰ ਤੂੰ ਇੱਦਾਂ ਬੋਲਦੀ ਜਿਵੇਂ ਤੂੰ ਖਬਰਾਂ ਪੜ੍ਹ ਰਹੀ ਹੋਵੇਂ। ਬਟ ਨਹੀਂ, ਉਹ ਮੇਰੇ ਅੰਦਰ ਹੀ ਇਹ ਚੀਜ਼, ਮੈਂ ਬਹੁਤ like being an actor, being an anchor ਹੈ ਨਾ, ਤੁਹਾਡੇ ਐਕਸਪ੍ਰੈਸ਼ਨਸ ਹੀ ਤੁਹਾਡੀ ਜਾਨ ਨੇ, ਤੁਹਾਡੀ ਬਾਡੀ ਲੈਂਗੁਏਜ, ਤੁਹਾਡੇ ਐਕਸਪ੍ਰੈਸ਼ਨ ਲਾਊਡ ਹੋਣਗੇ, ਮੈਨੂੰ ਮਜ਼ਾ ਆਉਂਦਾ। ਇਹ ਮੱਲੋ ਮੱਲੀ ਮੇਰੇ ਅੰਦਰੋਂ ਨਿਕਲਦਾ, ਮੈਂ ਨਹੀਂ ਕਰਦੀ ਇਹ।
ਅੱਛਾ, ਜਿਵੇਂ ਕਈ ਲੋਕੀ ਉਹ ਕਰਦੇ ਨੇ, ਆਪਣੀ ਕਲਾਸਿਸ ਲੈਂਦੇ ਨੇ ਪਰਸਨੈਲਿਟੀ ਡਿਵੈਲਪ ਕਰਨ ਵਾਸਤੇ, ਤੁਸੀਂ ਇਹੋ ਜਿਹਾ ਕੁਝ ਕੀਤਾ?
ਨਹੀਂ,
ਆਟੋਮੈਟਿਕਲੀ ਆਪਣੇ ਅੰਦਰੋਂ ਹੀ?
ਇਹ ਮੱਲੋ ਮੱਲੀ ਬਸ ਪਤਾ ਸੀ ਕਿ ਦਿਲ 'ਚ ਸੀ ਕਿ ਇਸੇ ਰਸਤੇ 'ਤੇ ਜਾਣਾ, ਜੋ ਮਰਜ਼ੀ ਕਰਨਾ ਪਵੇ। ਆਪਦੇ 'ਤੇ ਕੰਮ ਕੀਤਾ, ਹਾਂ ਆਪਦੇ 'ਤੇ ਕੰਮ ਕਰਨ 'ਚ ਕੋਈ ਕਸਰ ਨਹੀਂ ਛੱਡੀ, ਸਟਿਲ ਕਰ ਰਹੇ ਹਾਂ।
ਬੈਕਗ੍ਰਾਉਂਡ ਤੁਹਾਡਾ ਇਸ ਤੋਂ ਰਿਲੇਟਡ ਹੈ, ਫੈਮਿਲੀ 'ਚ ਕੋਈ ਆਰਟਿਸਟ ਜਾਂ ਕੋਈ?
ਨਹੀਂ, ਦੂਰ ਦੂਰ ਤੱਕ ਕੋਈ ਨਾਤਾ ਨਹੀਂ ਮੇਰੀ ਪੂਰੀ ਫੈਮਿਲੀ ਦਾ। ਮੈਂ ਇਕਲੌਤੀ ਸਭ ਤੋਂ ਪਹਿਲੀ ਆਰਟਿਸਟ ਆ। ਮੈਨੂੰ ਪਹਿਲਾਂ ਇਹ ਸੀ, ਮੇਰਾ ਮੋਟਿਵ ਸੀ ਕਿ ਮੈਂ ਨਿਊਜ਼ ਰੀਡਰ ਬਣਨਾ, ਮੈਂ ਟੀਵੀ 'ਤੇ ਆਉਣਾ। ਜਿਵੇਂ ਮੇਰੇ ਪੇਰੈਂਟਸ ਦਾ ਸੀ ਕਿ ਮੇਰੇ ਦਾਦੀ ਜੀ ਨੂੰ ਬਹੁਤ ਸ਼ੌਂਕ ਸੀ ਕਿ ਅਸੀਂ ਤੁਹਾਨੂੰ ਖਬਰਾਂ ਪੜ੍ਹਦੇ ਦੇਖਣਾ। ਸੋ ਮੈਨੂੰ ਆਏਂ ਸੀ ਕਿ ਯਾਰ ਠੀਕ ਹੈ, ਮੈਂ ਖਬਰਾਂ ਪੜ੍ਹ ਲਈਆਂ, ਇਹ ਸੁਪਨਾ ਤਾਂ ਪੂਰਾ ਕਰਤਾ, ਹੁਣ ਮੇਰਾ ਸੁਪਨਾ ਕੀ ਹੈ? ਫਿਰ ਮੈਂ ਉਸ ਚੀਜ਼ ਨੂੰ ਫੋਲੋ ਕੀਤਾ ਐਂਡ ਮੇਰੀ ਫੈਮਿਲੀ ਨੇ ਸ਼ੁਰੂ ਤੋਂ ਸਪੋਰਟ ਕੀਤਾ। ਮੈਂ ਜਦੋਂ ਥੀਏਟਰ ਵੀ ਕੀਤਾ ਗਾ ਤਾਂ ਮੈਂ ਮੇਰੀ ਪੂਰੀ ਥੀਏਟਰ ਟੀਮ 'ਚ ਇਕੱਲੀ ਕੁੜੀ ਸੀ। ਮੇਰੇ ਪੇਰੈਂਟਸ ਨੇ ਕਦੇ ਨਹੀਂ ਕਿਹਾ ਕਿ ਹਾਂ ਤੂੰ ਇਕੱਲੀ ਕੁੜੀ ਆ, ਤੂੰ ਸੇਫ ਆ ਕਿ ਨਹੀਂ, ਕਿਉਂਕਿ ਮੈਨੂੰ ਪਤਾ ਮਤਲਬ ਸਾਡਾ ਫੈਮਿਲੀ ਵਰਗਾ ਗਰੁੱਪ ਸੀਗਾ ਐਂਡ ਬਹੁਤ ਕੁਛ ਸਿੱਖਿਆ ਉਹਨਾਂ ਨਾਲ ਰਹਿ ਕੇ, ਬਹੁਤ ਕੰਮ ਕੀਤਾ।
ਥੀਏਟਰ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ ਆਪਣੀ ਐਕਟਿੰਗ ਸਕਿੱਲ ਨੂੰ ਇੰਪਰੂਵ ਕਰਨ ਦਾ, ਇਹ ਗੱਲ ਸੱਚ ਹੈ?
ਬਿਲਕੁਲ ਸੱਚ ਹੈ, ਬਿਲਕੁਲ ਸੱਚ ਹੈ। ਥੋੜ੍ਹਾ ਥੀਏਟਰ ਆਰਟਿਸਟ ਨੂੰ ਜਦੋਂ ਫਿਲਮਾਂ 'ਚ ਆਉਂਦਾ ਨਾ, ਬਹੁਤ ਔਖਾ ਹੁੰਦਾ ਸਟਾਰਟਿੰਗ 'ਚ, ਕਿਉਂਕਿ ਥੀਏਟਰ 'ਚ ਤੁਹਾਡੇ ਐਕਸਪ੍ਰੈਸ਼ਨਸ ਬਹੁਤ ਲਾਊਡ ਹੁੰਦੇ ਆ। ਤੁਸੀਂ ਉਵੇਂ ਪਰਫਾਰਮ ਕਰਦੇ ਹੋ ਕਿ ਜਿਹੜਾ ਬਿਲਕੁਲ ਕਾਰਨਰ ਤੇ ਬੰਦਾ ਬੈਠਾ ਨਾ, ਉਹਨੂੰ ਵੀ ਸੁਣੇ ਜੋ ਤੁਸੀਂ ਬੋਲ ਰਹੇ ਹੋ। ਸੋ ਸੇਮ ਚੀਜ਼ ਜਦੋਂ ਤੁਸੀਂ, ਮੈਨੂੰ ਅੱਜ ਵੀ ਯਾਦ ਆ, ਮੈਂ ਨਾ ਰੌਕੀ ਮੈਂਟਲ ਦਾ ਆਡੀਸ਼ਨ ਦਿੱਤਾ ਸੀਗਾ ਫੋਨ 'ਚ ਰਿਕਾਰਡ ਕਰਕੇ। ਮੈਂ ਘਰ ਸੀਗੀ ਤੇ ਉਹਨਾਂ ਨੇ ਕਿਹਾ ਕਿ ਇੱਦਾਂ ਇੱਦਾਂ ਕਰਕੇ ਰਿਕੁਆਇਰਮੈਂਟ ਹੈ, ਤੁਸੀਂ ਰਿਕਾਰਡ ਕਰੋ। ਮੈਂ ਆਪਣੀ ਸਿਸਟਰ ਤੋਂ ਰਿਕਾਰਡ ਕਰਵਾਇਆ ਐਂਡ ਮੈਂ ਸੀ, ਆਪ ਪਹੁੰਚ ਚੁੱਕੇ हैं इधर इधर। ਐਂਡ ਜਿਹੜੇ ਕਾਸਟਿੰਗ ਵਾਲੇ ਸੀ, ਉਹਨਾਂ ਨੇ ਕਿਹਾ, आप अच्छा कर रहे हो, लेकिन थोड़ा कंट्रोल में है ना, कि इतना लाउड नहीं होना चाहिए आपके एक्सप्रेशन। ਮੈਂ ਕਿਹਾ, ਠੀਕ ਹੈ। ਮੈਂ ਦੁਬਾਰਾ ਭੇਜਿਆ, हाँ ठीक है, थोड़ा और कंट्रोल में। ਮੈਂ ਫਿਰ ਥਰਡ ਟਾਈਮ ਫਿਰ ਆਡੀਸ਼ਨ ਬਣਾ ਕੇ ਭੇਜਿਆ, ਫਿਰ ਜਾ ਕੇ ਮੈਂ ਸਿਲੈਕਟ ਹੋਈ। ਫਿਰ ਮੈਨੂੰ ਪਤਾ ਲੱਗਿਆ ਕਿ ਯਾਰ, ਜੋ ਅਸੀਂ ਸਟੇਜ ਤੇ ਕਰਦੇ ਹਾਂ ਤੇ ਜੋ ਅਸੀਂ ਕੈਮਰੇ ਮੂਹਰੇ ਕਰਦੇ ਹਾਂ, ਜ਼ਮੀਨ ਅਸਮਾਨ ਦਾ ਅੰਤਰ ਹੈ। ਸੋ ਯਾ।
ਤੁਸੀਂ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਹੋ, ਜਦੋਂ ਸਕੂਲ ਦੀ ਵੀ ਗੱਲ ਕਰੀਏ, ਸੋ ਕਿਹੜਾ ਟੀਚਰ ਤੁਹਾਨੂੰ ਨਹੀਂ ਪਸੰਦ ਸੀ, ਜੋ ਹੁਣ ਤੁਸੀਂ ਟੀਚਰ ਦਾ ਰੋਲ ਪਲੇ ਕਰ ਰਹੇ ਹੋ ਤਾਂ ਤੁਹਾਨੂੰ ਲੱਗਦਾ ਹਾਂ ਵੀ ਟੀਚਰ ਦੀ ਲਾਈਫ ਵੀ ਡਿਫਿਕਲਟ?
ਮੇਰਾ ਸੱਚ ਮੈਨੂੰ ਮੇਰੇ ਡੀਪੀ ਮੈਮ ਤੇ ਡੀਪੀ ਸਰ ਨਹੀਂ ਪਸੰਦ ਸੀ। ਉਹ ਦੋਨੋਂ ਹਸਬੈਂਡ ਵਾਈਫ ਸੀ ਐਂਡ ਉਹਨਾਂ ਨੇ ਇੰਨਾ ਕੁ ਕੁੱਟਿਆ ਨਾ ਸਾਨੂੰ, ਇੰਨਾ ਕੁ ਕੁੱਟਿਆ, ਔਰ ਬਿਨਾਂ ਕਿਸੇ ਗੱਲੋਂ। ਮਤਲਬ ਜੇ ਅਸੀਂ, ਕਿਉਂਕਿ ਮੇਰੀ ਹੋਸਟਲ ਲਾਈਫ 'ਚ ਰਹੀ ਹਾਂ ਮੈਂ ਸ਼ੁਰੂ ਤੋਂ। ਸੋ ਇੱਕ ਵਾਰੀ ਮੈਨੂੰ ਅੱਜ ਵੀ ਯਾਦ ਆ, ਕੋਈ ਵਨਸ ਇਨ ਅ ਵਾਈਲ ਕੋਈ ਆਈਸਕ੍ਰੀਮ ਵੇਚਣ ਵਾਲਾ ਆਇਆ ਸੀਗਾ, ਆਈਸਕ੍ਰੀਮ ਵਾਲਾ ਸੀ, ਹਾਂ। ਸੋ ਉਦੋਂ ਵੀ ਉਹ 2-2 ਰੁਪਏ ਵਾਲੀਆਂ ਕੁਲਫੀਆਂ ਮਿਲਦੀਆਂ ਹੁੰਦੀਆਂ ਸੀਗੀਆਂ ਉਹ, ਤੇ ਅਸੀਂ ਉਹ ਲੈਣ ਚਲੇ ਗਏ, ਗਰਾਊਂਡ ਪਹੁੰਚਣ 'ਚ ਲੇਟ ਹੋ ਗਏ। ਮੈਡਮ ਨੇ ਕੁਲਫੀ ਵੀ ਨਹੀਂ ਖਾਣ ਦਿੱਤੀ ਐਂਡ ਸਾਡੇ ਹੱਥ ਇੱਦਾਂ ਕਰਕੇ ਜਿਹੜੇ ਡੰਡੇ ਲਾਏ, ਉਹ ਅੱਜ ਵੀ ਯਾਦ ਆ। ਸੋ ਮੈਨੂੰ ਐਂ ਹੁੰਦਾ ਸੀ ਵੀ ਕਿਉਂ ਇੰਨਾ ਕਿਉਂ ਅੱਤਿਆਚਾਰ? ਉਹ ਫਿਰ ਐਂ ਹੁੰਦਾ ਨਾ ਵੀ ਆਪਦਾ ਜਿਹੜਾ ਗੁੱਭ ਗਵਾਟ ਹੈ, ਆਪਣੇ ਰਿਲੇਸ਼ਨ 'ਚ ਜਿਹੜੀ ਗੁੱਭ ਗਵਾਟ ਹੈ, ਉਹ ਕੜਵਾ ਉਹ ਸਾਰੀ ਬੱਚਿਆਂ ਤੇ ਨਿਕਲਦੀ ਆ। ਐਂਡ ਇਹ ਸੱਚ ਵੀ ਸੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।